ਲੋਜੀ ਕੀ ਨਾਮ ਆਪਣਾ ਖਵਾਲਜੀ ਮਹਾਰਾਜ ਕਰੋ ਬਿਆਲਾਜੀ ਜਿਸ ਆਪੇ ਕੋਲ ਦਾ ਦਾ ਮਾਲਕ ਪੰਜਾਬ ਨੇ ਤੁਹਾਨੂੰ ਦਰਦੇ ਸਾਹਮਣੇ ਤੇ ਸਵੇਰੇ ਲਗਭਗ ਅਸੀਂ ਸੈਰ ਕਰਨ ਜਾ ਰਹੇ ਸੀ ਦੋਨੇ ਭਰਾ ਤੇ ਵੇਖਿਆ ਦੁਕਾਨ ਦਾ ਸ਼ਟਰ ਥੋੜਾ ਮਿੰਗਾ ਸੀ ਜਿਹੜੇ ਫਿਰ ਮੁੜ ਕੇ ਵਾਪਸ ਆਏ ਆ ਤੇ ਸ਼ਟਰਾਂ ਨੇ ਵੇਖਿਆ ਸ਼ਟਰ ਬਹੁਤ ਜ਼ਿਆਦਾ ਮਿੰਗਾ ਤੇ ਥੱਲੇ ਤਾਲਾ ਇੱਕ ਥੋੜਾ ਪਿਆਦਾ ਜੀ ਬਹੀ ਕਰੋ ਚਾਬੀਆਂ ਵਾਲਾ دوسری ਦੁਕਾਨ ਦਾ ਸ਼ਟਰ ਖਲਾ ਕੇ ਫਿਰ ਅਸੀਂ ਅੰਦਰ ਆਏ ਆ ਅੰਦਰ ਵੇਖਿਆ ਅਡੇ ਕੰਡੇ ਦੇ ਵਿੱਚੋਂ ਜਿਹੜੇ ਡਾਕੂਮੈਂਟ ਆ ਉਹ ਖਿੰdre ਤੇ ਆ ਔਰ ਕਾਪਾ ਜਿਹੜਾ ਨਕਦੀ ਆ ਉਹ ਸਾਰੀ ਗਾਇਬ ਆ ਸਮਾਨ ਵਾਲੀ 350 ਡਿਗਰੀ ਕੋਡਾਂ ਦੇ ਵਿੱਚ ਵਿਖਿਆ ਸਾਰੀ ਉੱਚ ਆ ਗਈ ਹੈ ਡਿਟੇਲ ਵੀ ਬੰਦੇ ਇਸ ਤਰ੍ਹਾਂ ਆਏ ਆ ਉਹਨਾਂ ਨੇ ਆ ਸਾਮਾਨ ਕੱਢਿਆ ਗੱਡੀ ਦੇ ਵਿੱਚ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਪਿੱਛੇ ਬਾਲਮੀਕੀ ਚੌਂਕ ਤੇ ਹਾਂਕੇ ਮੈਡੀਕਲ ਸਟੋਰ ਆ ਉੱਥੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਜੋ ਸੁਣਨ ਚ ਆ ਤੁਹਾਡੇ ਤੋਂ ਬਾਅਦ ਕਾਂਗਰੇ ਵੀ ਦੋ ਦੁਕਾਨਾਂ ਤੇ ਉਹਨਾਂ ਨੇ ਨਿਸ਼ਾਨਾ ਬਣਾਇਆ ਹੋਆ ਉਹ ਸੁਣਨ ਚ ਆ ਮੇਰੇ ਕਿੰਨੇ ਬੰਦੇ ਸੀ ਉਹ ਪੰਜ ਬੰਦੇ ਆ ਜੀ ਸਵਿਫਟ ਗੱਡੀ ਦੇ ਵਿੱਚ ਪਹਿਲਾਂ ਇੱਕ ਬੰਦਾ ਉਤਰਦਾ ਵਾ ਫਿਰ ਤਿੰਨ ਬੰਦੇ ਨਾਲ ਆਉਂਦੇ ਆ ਚਾਰ ਬੰਦੇ ਜਿਹੜੇ ਆ ਛੱਡਰ ਚੁੱਕਦੇ ਆ ਇਹਨਾਂ ਅੰਦਰ ਵੜਦੇ ਆ ਸਮਾਨ ਕੱਢ ਕੇ ਫਿਰ ਆਪਣਾ ਉਹ ਲੈ ਜਾਂਦੇ ਆ ਬੰਦੇ ਨਜ਼ਰੋਂ ਲੱਗਦਾ ਵੀ ਇਹ ਵਾਕਿਆ ਕ੍ਰਿਮੀਨਲ ਹੈ ਕੇ ਕ੍ਰਿਮੀਨਲ ਜੀ ਉਹਨਾਂ ਨੇ ਪ੍ਰੋਪਰ ਜਿਹੜੇ ਆ ਮੂੰਹ ਬੰਨੇ ਆ ਔਰ ਦੋ ਬੰਦਿਆਂ ਨੇ ਤੋਂ ਦੇਖਿਆ ਵੀ ਗਲੋਵਸ ਵੀ ਉਹਨਾਂ ਨੇ ਹੱਥਾਂ ਦੇ ਵਿੱਚ ਪਾਏ ਆ ਪ੍ਰੋਪਰ ਮਤਲਬ ਕਿ ਪ੍ਰੋਫੈਸ਼ਨਲ ਚੋਰ ਪ੍ਰੋਫੈਸ਼ਨਲ ਬੰਦੇ ਆ ਔਰ ਸਿਰਫ ਉਹਨਾਂ ਨੇ ਪੈਸਾ ਤੇ ਲਾਈ ਖੜਿਆ ਹੋਆ ਹੋਰ ਕੋਈ ਚੀਜ਼ ਨੂੰ ਨਹੀਂ ਕੋਈ ਜਿਹਾ ਡੇ ਦਵਾਈਆਂ ਪਈਆਂ ਵੀ ਪੇ ਕਿਸੇ ਚੀਜ਼ ਨੂੰ ਹੱਥ ਨਹੀਂ ਲੱਗ ਸਰ ਕਿੰਨਾ ਪੈਸਾ ਲੱਗਿਆ ਸਾਢੇ ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੋਆ ਕੀ ਲੱਗਦਾ ਤੁਹਾਨੂੰ ਕਿ ਕੋਈ ਇੱਥੇ ਮਤਲਬ ਉਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ ਕੋਈ ਜ਼ੋਰ ਜਾਂ ਕੀ ਕਰ ਰਿਹਾ ਪ੍ਰਸ਼ਾਸਨ ਵੀ ਹੋਵੇ ਤੇ ਸ਼ ਸ਼ੈਅ ਕਰਤੀ ਟਰਾਲੀਆਂ ਲੰਘਣ ਲੀਆਂ ਮੇਰਾ ਡਰ ਥੋੜਾ ਜੀ ਉਹਨਾਂ ਨੂੰ ਸਰੇ ਆਮ ਚੋਰੀ ਕੀਤੀ ਸ਼ਟਰ ਖੁੱਲਿਆ ਸ਼ਟਰ ਬੰਦ ਕਰਕੇ ਗਏ ਆ ਨਾਲ ਕੀ ਮੰਗ ਕਰਦੇ ਨੇ ਪੁਲਿਸ ਤੋਂ ਮਾ ਸਾਡੇ ਦਾ ਜਿਹੜਾ ਨੁਕਸਾਨ ਆ ਜੀ ਉਹ ਆਪਣਾ ਮੰਗਦੇ ਆ ਅਖਰੀ ਕਮਾਈ ਆ ਸਵੇਰੇ 7:00 ਵਜੇ ਆਈਦਾ ਰਾਤੀ 9:00 ਵਜੇ ਘਰ ਜਾਂਦਾ ਸਾਡਾ ਜੋ ਨੁਕਸਾਨ ਆਇਆ ਉਹ ਹੀ ਉਹ ਆਪਣਾ ਮੰਗਦੇ ਕੰਪਲੇਨ ਕਰਤੀ ਪੁਲਿਸ ਕੰਪਲੇਨ ਹਾਂਜੀ ਸਵੇਰੇ ਕਰ ਰਹੇ ਆ ਜੀ ਕਿਉਂਕਿ ਚਾਰਜ ਵੀ ਆ ਗਏ ਜੀ ਮੌਕਾ ਵੇਖ ਕੇ ਚਾਰਜ ਨੂੰ ਕੀ ਕਰਨਾ ਜੀ ਦੌਣ ਵਾਲੇ ਸਮੇਂ ਆਉਣ ਵਾਲੇ ਟਾਈਮ ਦੇ ਵਿੱਚ ਜੰਡਿਆਲੇ ਦੇ ਵਿੱਚ ਗੱਲ ਸੁਧਾਰਨੀ ਚਾਹੀਦੀ ਆ ਦੇਂਡੀ ਦੇ ਚਲੋ ਟ੍ਰਾਫਿਕ ਦਾ ਬੁਰਾ ਹਾਲ ਹੈਗਾ ਹੀ ਹੈਗਾ ਵਾ ਰਾਤ ਨੂੰ ਵੀ ਇਹਨਾਂ ਨੂੰ ਪੀਸੀਆਰ ਜਿਹੜੀ ਆ ਦੋ ਤਿੰਨ ਬੰਦਿਆਂ ਦੀ ਟੀਮ ਅੱਲਾ ਟ੍ਰੈਨਿੰਗ ਚਾਹੀਦੀ ਹੈ ਜਿਹੜੀ 12 ਘੰਟੇ ਪੂਰੀ ਰਾਤ ਚੱਲੇ ਜਿੰਦੇ ਆਲੇ ਦੇ ਵਿੱਚ ਕੀ ਨਾਮ ਜਪਣਾ ਤੇ ਅੱਜ ਕੀ ਕੀ ਗੱਲ ਹੋਈ ਅੱਜ ਦੁਕਾਨ ਤੋਂ ਬੜੀ ਹੋ ਗਈ ਬੜੀ ਜੋਰ ਸਾਢੇ 11 ਕਿਤਰਾ ਪਤਾ ਲੱਗਾ ਤੁਹਾਨੂੰ ਕੋਈ ਫੋਨ ਕੀਤਾ ਵੀ ਤੁਹਾਡੀ ਚੋਰੀ ਹੋ ਗਈ ਕਿਸੇ ਸਾਥੀ ਦਾ ਬੰਦਾ ਸੈਟਰ ਕੀਤਾ ਕਿ ਉਹਨਾਂ ਸੱਪਨਾਲਾੜੀ ਕੋਲ ਵੀ ਨਾ ਲੱਗਦਾ ਲੱਗਦਾ ਚੋਰੀ ਅੰਦਰ ਵਾਲੇ ਇੱਕ ਚੋਰੀ ਕਰਦੇ ਲਗਭਗ ਸਵਾ ਕ ਲੱਖ ਕੀ ਕੁਛ ਲੱਗੇ ਜੀ ਕਹਿ ਲੀ ਲੱਗੇ ਕੱਲਾ ਜੀ ਕਿ ਅਸ਼ੋਰ ਦਵਾਈਆਂ ਦਾ ਨੁਕਸਾਨ ਨਹੀਂ ਦਵਾਈ ਨੁਕਸਾਨ ਨਹੀਂ ਇੱਥੇ ਲਾਗੇ ਕੈਮਰਾ ਟੀਵੀ ਡੀਵੀਆ ਤੇ ਨਾਲ ਵਾਈਫਾਈ ਦਾ ਲਾਗੇ ਬਾਕਸ ਇਹ ਮੰਗ ਕਰਦੇ ਬੱਤਾਂ ਪਰ ਮੰਗ ਦੇ ਰਿਹਾ ਕਿ ਸਾਰੇ ਸ਼ਹਿਰ માં ਮੰਗ ਸਾਘਿਆ ਪਰ ਕੋਈ ਭਾਗ ਕਿੱਦਾ ਹੋਇਆ ਨਹੀਂ ਸਾਰੇ ਸ਼ਹਿਰ ਚ ਅਜੇ ਵੀ ਸਾਡੇ ਸ਼ਹਿਰ ਦੇ ਮੰਤਰੀ ਵੀ ਸਾਡੇ ਘਰ ਦੇ ਹੀ ਆ ਪਰ ਮੈਨੂੰ ਲੱਗਦਾ ਨਹੀਂ ਕਿ ਕੋਈ ਥਲਾ ਹੋਊਗਾ ਹੋਰ ਵੀ ਕਿਸੇ ਦੀ ਚੋਰੀ ਹੋਈ ਤੀਜਾ 20 ਚੋਰੀ ਚੋਰੀ ਹੋਈ ਹੈ ਹੋਰ ਸੇਮ ਤੇ ਹੋਈ ਸੀ ਸੇਮ ਹੈ ਜੀ ਹਾਂ ਜੀ ਹਾਂ ਜੀ ਕੀ ਕੋਈ ਪਤਾ ਲੱਗਾ ਮੈਨੂੰ ਕੋਈ ਮੈਨੂੰ ਸੀਸੀ ਕੈਮਰਾ ਹੋਰ ਕਿਹੋ ਜਿਹਾ ਸੂਟ ਗੱਡੀ ਤੇ ਆਏ ਜੀ ਬੰਦੇ ਚਾਰ ਕਿਹਾਗੇ ਅੱਛਾ 700 ਕਬ ਚੋਰੀ ਸਾਨੂੰ ਆਈ ਇਨਫੋਰਮੇਸ਼ਨ ਇਹ ਕਿ ਖਾਦ ਕੇਤੀ ਖਾਦ ਸਟੋਰੀ ਤੇ ਇੱਕ ਅਮੈਡਿਕ ਸਟੋਰੀ ਇਹਨਾਂ ਦਾ ਸ਼ਟਰ ਰਾਤ ਦੇ ਟਾਈਮ ਅਰਲੀ ਮੋਲੇ ਤਿੰਨ ਚਾਰ ਅਣਛਾਤੇ ਬੰਦੇ ਇਹ ਮੂ ਬੰਨੇ ਸੀ ਉਸ ਗੱਡੀ ਤੇ ਉੰਨਾ ਨਾ ਸ਼ਟਰ ਨਾ ਫੁਟੇਜ ਦੇ ਨਾਲ ਤੱਕ ਆਂਦੇ ਕੈਮਰਾ ਉਹ 1 ਲੱਖ ਰੁਪਿਆ ਇੱਕ ਦੁਕਾਨ ਵਾਲੇ ਕੋਲ ਤੇ 1 ਲੱਖ 50 ਹਜ਼ਾਰ ਦੂਜੇ ਕੋਲ ਕਿਹਾ ਨਾ ਲਾ ਰਿਹਾ ਨਾਲ ਉਹ ਸੀਸੀਟੀਵੀ ਦਾ ਵੀ ਆ ਰੋ ਲੱਗੇ ਕੈਮਰੇ ਲੱਗੇ ਸਾਰੇ ਚੋਰੀ ਹੋ ਗਏ ਉਹ ਜੀ ਆ ਜਾਈ ਗਈ ਸੀਸੀਟੀਵੀ ਫੁਟੇਜ ਸਾਡੇ ਕੋਲ ਹਾਸਲ ਕੀਤੀ ਹੈ ਜਿਹਦੇ ਚ ਮੂਹ ਬੰਨੇ ਆਣੇ ਗੱਡੀ ਨੂੰ ਫੇਕ ਨੰਬਰ ਲਾਇਆ ਹੋਈ ਹੈ ਕਾਰ ਦੇ ਜਾਂਚ ਲੱਗੇ ਹੋਰ ਸਾਰੇ ਬਾਜ਼ਾਰ ਦੇ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਆ ਕੋਈ ਜਿਹਦੇ ਪਾਸੇ ਗੱਡੀ ਹੋਈ ਆ